ਸਤਿਕਾਰਯੋਗ ਪੰਜਾਬੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਵੀਡੀਓ ਆ, ਇਹ ਵਿਸ਼ੇਸ਼ ਤੌਰ ਤੇ ਮੈਂ ਆਪਦੇ ਪਿੰਡ ਦੇ ਨਹਿਰੀ ਪਾਣੀ ਤੇ ਪੀਣ ਵਾਲੇ ਪਾਣੀ ਦੇ ਸੰਬੰਧ ਵਿੱਚ ਪਾ ਰਿਹਾ ਹਾਂ। ਸਭ ਤੋਂ ਪਹਿਲੀ ਗੱਲ ਤਾਂ ਇਹ ਗੱਲ ਸਭ ਨੂੰ ਪਤਾ ਹੈ ਕਿ ਅਸੀਂ ਜੂਨ ਮਹੀਨੇ ਦੇ ਵਿੱਚ ਜਗ੍ਹਾ ਬਰਾਂਚ ਵਿੱਚੋਂ ਦੋ ਨੰਬਰ ਦੇ ਮੌਕੇ ਦੇ ਰੂਪ ਵਿੱਚ ਲਾਈਆਂ ਹੋਈਆਂ ਤਿੰਨ ਪਾਈਪਾਂ ਜੋ ਉਹ ਪਾਣੀ ਦੀਆਂ ਫੜੀਆਂ ਸੀ, ਔਰ ਲੰਬੇ ਸਮੇਂ ਤੋਂ ਆਪਾਂ ਜਿਹੜੀ ਹਰ ਤਰ੍ਹਾਂ ਨਾਲ ਲੜਾਈ ਜਿਹੜੀ ਆਪਣੇ ਪਿੰਡ ਦੇ ਪੀਣ ਵਾਲੇ ਪਾਣੀ ਤੇ ਨਹਿਰੀ ਪਾਣੀ ਦੀ ਲੜ ਰਹੇ ਹਾਂ। ਔਰ ਕੁਝ ਮੇਰੇ ਭਰਾ ਕਹਿ ਰਹੇ ਆ, ਮੈਨੂੰ ਪਤਾ ਲੱਗਿਆ, ਮੈਨੂੰ ਥੋੜ੍ਹੀ ਜਿਹੀ ਗੱਲ ਆਈ, ਜਿਸ ਤਰ੍ਹਾਂ ਕੋਈ ਕੁਛ ਲੋਕ ਚੁਗਲੀਆਂ ਕਰਨ ਵਾਲੇ ਹੁੰਦੇ ਆ ਪਿੰਡ ਵਿੱਚ ਕਿ ਗੁਰਤੇਜ ਸਿੰਘ ਇਹ ਤੋਂ ਪਿੱਛੇ ਹਟ ਗਿਆ। ਕੁਝ ਕਹਿ ਰਹੇ ਆ ਇਹ ਗੁਰਤੇਜ ਜਗੇ ਵਾਲਿਆਂ ਨਾਲ ਰਲ ਗਿਆ। ਕੁਝ ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਪਹਿਲੀ ਗੱਲ ਤਾਂ ਮੈਨੂੰ ਇਹਦੀ ਪਰਵਾਹ ਨਹੀਂ। ਦੂਸਰੀ ਗੱਲ, ਪਿਛਲੇ ਲਗਭਗ ਇੱਕ ਡੇਢ ਮਹੀਨੇ ਤੋਂ ਐਕਟੀਵਿਟੀ ਘਟਣ ਦਾ ਜੋ ਕਾਰਨ ਹੈ ਉਹ ਇਹ ਹੈ, ਘਰ ਵਿੱਚ ਪਤਨੀ ਦਾ ਆਪਰੇਸ਼ਨ, ਅੱਠ ਤੋਂ ਦਸ ਦਿਨ ਖੁਦ ਨੂੰ ਬੁਖਾਰ, ਆਪਣੇ ਬਾਪੂ ਜੀ ਨੂੰ ਵਾਰ-ਵਾਰ ਮੈਕਸ ਹਸਪਤਾਲ ਵਿੱਚ ਦਵਾਈ ਦਵਾਉਣ ਲਿਜਾਣ ਵਾਸਤੇ ਤੇ ਉਲਝਾ, ਘਰੇਲੂ ਰੁਝੇਵਾਂ, ਮਜਬੂਰੀ ਇਹ ਬਣ ਗਈ। ਅਤੇ ਫਿਰ ਵੀ ਅਸੀਂ ਜਿੰਨਾ ਕੁ ਮੇਰੇ ਕੋਲੋਂ ਹੈ, ਮੈਂ ਤਾਲਮੇਲ ਸੰਬੰਧਿਤ ਵਿਭਾਗਾਂ ਨਾਲ ਹੈਗਾ ਔਰ ਰਹਾਂਗਾ। ਜਿੰਨਾ ਕਿਸੇ ਭਰਾਵਾਂ ਨੂੰ ਕਿਸੇ ਨੂੰ ਭੁਲੇਖਾ ਹੈ ਜਾਂ ਜੇ ਕੋਈ ਇਲਜ਼ਾਮ ਲਾਉਂਦਾ ਹੈ, ਮੇਰਾ ਖੁੱਲ੍ਹਾ ਚੈਲੰਜ ਹੈ, ਸੱਥ ਵਿੱਚ ਬੁਲਾ ਲਏ ਮੈਨੂੰ, ਪੂਰਾ ਪਿੰਡ ਬੁਲਾ ਲਏ, ਕਿਸੇ ਕਿਸਮ ਦਾ ਵੀ ਦੋਸ਼ ਸਾਬਤ ਕਰਕੇ ਦਿਖਾ ਦੇ, ਕਿਉਂਕਿ ਬਾਜਾਂ ਵਾਲੇ ਸਤਿਗੁਰੂ ਨੇ ਇੰਨੀ ਕੁ ਬਖਸ਼ਿਸ਼ ਤਾਂ ਕੀਤੀ ਹੋਈ ਹੈ ਕਿ ਭਾਰਤ ਵਿੱਚ ਕੀ ਵਿਸ਼ਵ ਵਿੱਚ ਹਾਲੇ ਕੋਈ ਕਰੰਸੀ ਨਹੀਂ ਬਣੀ ਜਿਹੜੀ ਉਹਦੀ ਕਿਰਪਾ ਨਾਲ ਸਾਨੂੰ ਖਰੀਦ ਲਏ। ਇਹੋ ਜਿਹੀ ਕੋਈ ਕਰੰਸੀ ਨਹੀਂ ਬਣੀ, ਉਹਦੀ ਕਿਰਪਾ, ਉਹਦਾ ਸਿਰ 'ਤੇ ਹੱਥ ਹੈ ਬਾਜਾਂ ਵਾਲੇ ਸਤਿਗੁਰੂ ਦਾ। ਦੂਸਰੀ ਗੱਲ ਹੈ ਪੀਣ ਵਾਲੇ ਪਾਣੀ ਦੀ ਜਾਂ ਪਿੰਡ ਦੇ ਨਹਿਰੀ ਪਾਣੀ ਦੀ। ਇਹ ਸਾਡੀ ਲੜਾਈ ਦਾ ਇੱਕ ਪੜਾਅ ਹੈ, ਇੱਕ ਪੌੜੀ ਹੈ। ਔਰ ਮੈਂ ਕਹਿੰਦਾ ਭਰਾਵੋ, ਅਸੀਂ ਸੋਚ ਰਹੇ ਹਾਂ ਜਿਹੜੀਆਂ ਲੜਾਈਆਂ ਸਾਡੇ ਬੱਚਿਆਂ ਨੂੰ ਲੜਨੀਆਂ ਪੈਣ ਆਉਣ ਵਾਲੇ ਸਮੇਂ ਵਿੱਚ, ਉਹ ਅਸੀਂ ਲੜ ਗਏ। ਜਿਸ ਤਰ੍ਹਾਂ ਹਰ ਮਾਤਾ ਪਿਤਾ ਆਪਦੇ ਬੱਚਿਆਂ ਵਾਸਤੇ ਰਾਹ ਸਾਫ਼ ਕਰਦਾ ਹੁੰਦਾ, ਚੰਗੇ ਰਸਤੇ ਬਣਾਉਂਦਾ ਹੁੰਦਾ ਵੀ ਇਹਨਾਂ ਦੇ ਉੱਤੇ ਉਹ ਚੱਲਣ ਔਰ ਵਧੀਆ ਚੱਲਣ, ਇਹ ਤਰ੍ਹਾਂ ਇਹ ਰਾਹ ਪੂਰੇ ਪੰਜਾਬੀ ਭਰਾਵਾਂ ਦਾ, ਇਕੱਲੇ ਇਕੱਲੇ ਬੱਚੇ ਬੱਚੇ ਦਾ ਫਰਜ਼ ਅੱਜ ਪੰਜਾਬ ਦਾ ਪਾਣੀ ਬਚਾਉਣਾ, ਪੰਜਾਬ ਦਾ ਨਹਿਰੀ ਪਾਣੀ ਬਚਾਉਣਾ, ਪੀਣ ਵਾਲੇ ਪਾਣੀ ਸਰਕਾਰਾਂ ਤੋਂ ਲੈਣੇ, ਇਹ ਸਾਡਾ ਹੱਕ ਵੀ ਹੈ। ਸੋ ਇਸ ਲੜੀ ਨੂੰ, ਇਸ ਲੜਾਈ ਅਗਲੇ ਹਫ਼ਤੇ ਤੋਂ ਆਪਾਂ ਮੰਗਲਵਾਰ, ਬੁੱਧਵਾਰ ਤੋਂ ਅੱਗੇ ਤੋਰਾਂਗੇ। ਮੈਨੂੰ ਕਿਸੇ ਦੀ ਪਰਵਾਹ ਨਹੀਂ, ਜਿਹੜਾ ਕਹਿੰਦਾ ਕਿ ਗੁਰਤੇਜ ਐਂ ਹੈ, ਗੁਰਤੇਜ ਉਹ ਆ, ਕੋਈ ਪਰਵਾਹ ਨਹੀਂ। ਅਤੇ ਨਾਲ ਹੀ ਮੇਰਾ ਚੈਲੰਜ ਵੀ ਹੈ, ਜੇ ਕਿਸੇ ਦੇ ਵਿੱਚ ਹਿੰਮਤ ਹੈ ਤਾਂ ਖੁੱਲ੍ਹੇਆਮ ਬਹਿ ਕੇ ਗੱਲ ਕਰਕੇ, ਅੱਖਾਂ 'ਚ ਅੱਖਾਂ ਪਾ ਕੇ ਫੇਰ ਕੋਈ ਇਲਜ਼ਾਮ ਲਾਵੇ। ਨਹੀਂ, ਮੈਨੂੰ ਜਿਹੜੀਆਂ ਇੱਕ ਦੋ ਭੇਡਾਂ ਬੱਕਰੀਆਂ ਜਿਹੀ ਹੈਗੀਆਂ, ਉਹਨਾਂ ਦੀ ਕੋਈ ਪਰਵਾਹ ਨਹੀਂ। ਪਿੰਡ ਵਾਲਿਆਂ ਨੂੰ ਮੇਰੀ ਬੇਨਤੀ ਹੈ ਭਰਾਵੋ, ਆਪਾਂ ਪੀਣ ਵਾਲੇ ਪਾਣੀ ਅਤੇ ਨਹਿਰੀ ਪਾਣੀ ਦੀ ਆਪਦੀ ਜਿਹੜੀ ਲੜਾਈ ਹੈ ਲੜਦੇ ਰਹਾਂਗੇ ਅਤੇ ਅਗਲੇ ਹਫ਼ਤੇ ਵਿੱਚ ਆਪਾਂ ਇਹਦੇ ਵਾਸਤੇ ਅੱਗੇ ਕਦਮ ਚੁੱਕਾਂਗੇ, ਕਿਉਂਕਿ ਮੈਂ ਹੁਣ ਥੋੜ੍ਹਾ ਜਿਹਾ ਆਪਣੇ ਘਰੇਲੂ ਜੋ ਰੁਝੇਵੇਂ ਹੈ, ਪਤਨੀ ਵੀ ਕੰਮਕਾਜ ਆਪਣਾ ਸੰਭਾਲਣ ਲੱਗ ਪਈ ਘਰ ਦੇ, ਸਿਹਤ ਉਹਦੀ ਠੀਕ ਹੈ, ਬਾਪੂ ਜੀ ਦੀ ਨਿਗਾਹ ਜਾਂ ਹੋਰ ਜੋ ਸਮੱਸਿਆਵਾਂ ਸੀ ਉਹ ਵੀ ਠੀਕ ਹੈ, ਅਤੇ ਆਪਣੇ 'ਤੇ ਵੀ ਜੋ ਥੋੜ੍ਹਾ ਬਹੁਤਾ ਚਲੋ ਗੁਰੂ ਸਾਹਿਬ ਦਾ ਹੁਕਮ ਹੋਇਆ ਸੀ, ਧੁੱਪ ਆਈ ਸੀ, ਤਾਂ ਆਪਾਂ ਵੀ ਹੁਣ ਠੀਕ ਹੈ। ਆਪਾਂ ਹੁਣ ਲੜਾਈ ਦਾ ਅਗਲਾ ਪਾਲਾ ਜਿਹੜਾ ਅਗਲੀ ਸਟੈਪ ਹੈ ਉਹ ਚੁੱਕਾਂਗੇ ਅਗਲੇ ਹਫ਼ਤੇ। ਕੀ ਚੁੱਕਾਂਗੇ, ਸਾਰਿਆਂ ਨੂੰ ਦੱਸ ਕੇ ਚੁੱਕਾਂਗੇ, ਸਾਰੇ ਨਾਲ ਲੈ ਕੇ ਚੱਲਾਂਗੇ ਕੁਝ ਸਿੰਘਾਂ ਨੂੰ ਪ੍ਰਸ਼ਾਸਨ ਨੂੰ ਮਿਲਣ ਜਾਂ ਜੋ ਵੀ ਕਰਨਾ ਹੋਊਗਾ, ਜੋ ਵੀ ਵਿਉਂਤਬੰਦੀ ਹੋਈ। ਸੋ ਅੱਜ ਦੀ ਵੀਡੀਓ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।